ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਨਵੇਂ ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ। ਗੁਰੂ ਘਰ ਦੇ ਵਿੱਚ ਜਾ ਕੇ ਮੱਥਾ ਟੇਕਿਆ, ਅਰਦਾਸ ਬੇਨਤੀਆਂ ਕੀਤੀਆਂ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਦੋ ਹਜ਼ਾਰ ਪੱਚੀ ਹਰੇਕ ਵਾਸਤੇ, ਹਰੇਕ ਪਰਿਵਾਰ, ਹਰੇਕ ਜੀ, ਕੋਈ ਪੰਛੀ, ਜਾਨਵਰ, ਇਨਸਾਨ, ਗਰੀਬ, ਅਮੀਰ, ਸਭ ਦੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਤਰੱਕੀਆਂ ਲੈ ਕੇ ਆਵੇ ਤੇ ਹਰੇਕ ਦੇ ਪਰਿਵਾਰ ਨੂੰ ਤਰੱਕੀ, ਖੁਸ਼ੀਆਂ ਤੇ ਮਿਲ ਕੇ ਰਹਿਣ ਦਾ ਬਲ ਬਖਸ਼ਿਓ। ਇਹ ਪ੍ਰਮਾਤਮਾ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਕੋਈ ਵੀ ਇਨਸਾਨ ਭੁੱਖਾ ਨਾ ਪਵੇ, ਹਰੇਕ ਨੂੰ ਕੱਪੜਾ ਲੀੜਾ, ਸਿਰ 'ਤੇ ਛੱਤ ਤੇ ਚੰਗੇ ਰਿਸ਼ਤੇ ਜੁੜਨ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਹਰੇਕ ਆਪਦਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰੇ ਤੇ ਹਰੇਕ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਦੋ ਹਜ਼ਾਰ ਪੱਚੀ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਲਈ ਦੁਆਵਾਂ ਮੰਗਦੇ ਹਾਂ ਸਰਬੱਤ ਦੇ ਭਲੇ ਦੀ। ਇਹ ਪ੍ਰਮਾਤਮਾ ਭਲਾ ਬਖਸ਼ੀ, ਸਭ ਨੂੰ ਖੁਸ਼ ਰੱਖੀ, ਤਰੱਕੀਆਂ ਦੇਵੀਂ। ਧੰਨਵਾਦ।